ਅੱਜ ਮੈਂ ਸਮਝਣਾ ਕਿ ਉਹ ਕਸ਼ਤ ਜਿਹੜਾ ਵਾ ਬਨਵਾਸ ਜਿਹੜਾ ਵਾ ਖਤਮ ਹੋਇਆ ਵਾ ਅੱਜ ਮੈਂ ਜਦੋਂ ਜ਼ਿਲ੍ਹੇ ਵਿੱਚ ਇੰਚਰ ਪ੍ਰਧਾਨ ਬਣ ਕੇ ਹੋਇਆ ਵਾਂ ਤੇ ਅੱਜ ਹਰ ਪਿੰਡ ਵਿੱਚੋਂ ਸਖਤਾ ਜਿਹੜੀਆਂ ਸਰਕਾਰ ਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ ਅੜੀਕ ਕਰ ਰਹੀਆਂ ਨੇ ਮੈਂ ਮੇਰੇ ਕੋ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਫੈਸਲਾ ਲਿਆ ਕਿਉਂਕਿ ਲੰਬੇ ਸਮੇਂ ਤੋਂ ਏਜੰਸੀਆਂ ਉਹਨਾਂ ਨੂੰ ਬੜਾ ਕੁਝ ਕਹਿ ਰਹੀਆਂ ਸੀ ਜੀ ਤੇ ਜਿੰਨਾ ਕਰਕੇ ਮੈਨੂੰ ਇੰਨੇ 8 ਸਾਲ ਪਾਰਟੀ ਤੋਂ ਬਾਹਰ ਬਹਿ ਕੇ ਤੇ ਮੈਂ ਪਾਰਟੀ ਦੇ ਹੱਕ ਵਿੱਚ ਹੀ ਜਿਹੜਾ ਵਾ ਉਹ ਬੋਲਦਾ ਰਿਹਾ ਵਾਂ ਔਰ ਮੇਰੇ ਲੰਬੇ ਸਮੇਂ ਬਹਿਣ ਤੇ ਮੈਂ ਸਮਝਦਾ ਮੇਰੇ ਸਿੱਧਕ ਸਦਕਾ ਮੈਨੂੰ ਅੱਜ ਪਾਰਟੀ ਨੇ ਫਿਰ ਸਰਕਾਰ ਮੰਨ ਦਿੱਤੀ। ਅਜਿਨੇ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਮੈਂ ਜ਼ਿਲ੍ਹੇ ਦੇ ਵਰਕਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਇਸ ਸਹੀ ਨਮਾਇੰਦਗੀ ਲਈ ਅਕਾਲੀ ਦਲ ਦੇ ਵਿੱਚ ਜਾਣ ਪਾਉਣ ਲਈ ਹਰ ਪਿੰਡ ਵਿੱਚੋਂ ਵਰਕਰ ਜਿਹੜੇ ਨੇ ਜਿਹੜੇ ਅਕਾਲੀ ਦਲ ਦੇ ਸਰਗਰਮੀ ਨਾਲ ਕੰਮ ਕਰਨਾ ਚਾਹੁੰਦੇ ਨੇ ਉਹ ਮੇਰੇ ਨਾਲ ਸੰਪਰਕ ਕਰਨ ਆਉਣ ਵਾਲੇ ਖੰਨੇ ਵਿੱਚ ਉਹਨਾਂ ਨੂੰ ਪੂਰਾ ਇਤਮਾਨ ਸਤਿਕਾਰ ਦਿੱਤਾ ਜਾਵੇਗਾ ਔਰ ਅਕਾਲੀ ਦਲ ਨੂੰ ਲਾਮਬੰਦ ਕਰਕੇ ਤੂ ਕੀਤਾ ਜਾਏਗਾ ਤਾਂ ਕਿ 27 ਤੱਕ ਇੱਕ ਇਨਕਲਾਬ ਜਿਹੜਾ ਜਿਹੜਾ ਗਜ਼ਾਫਤ ਸ਼ੁਰੂ ਕੀਤਾ ਜਾਵੇ ਸਾਰੇ ਹਲਕੇ ਦੇ ਲੀਡਰਾਂ ਨੂੰ ਨਾਲ ਲਾ ਕੇ ਲੈ ਜਾਣੇ ਕਿ ਜੇ ਕੋਈ ਨਰਾਜ਼ ਨੇ ਜਾਂ ਕੋਈ ਅਜਿਹੀ ਕੋਈ ਕਟੜੀ ਬੰਦੀ ਜਾਈ ਕੋ ਨਿਕਲ ਕੇ ਹੁੰਦੀ ਮੈਂ ਹੁਣ ਪ੍ਰਧਾਨ ਬਣ ਗਿਆ ਵਾਂ ਇਰੇ ਲਈ ਸਾਰੇ ਇਕੋ ਜੇ ਨੇ ਸਾਤਾ ਪੰਦਾ ਸਤਕਾਰ ਜਿਹੜਾ ਉਹ ਪੁੰਦਾ ਜਾਵੇਗਾ ਔਰ ਨਾਲ ਲੈ ਕੇ ਚ ਲੈ ਜਾਏਗਾ ਜਿਹੜੇ ਨਾਰਾਜ਼ ਬੈਠੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੇ ਨਾਰਾਜ਼ ਬੈਠੇ ਨੇ ਮੈਂ ਕਹਿੰਦਾ ਨਾਰਾਜ਼ ਹੈ ਕੋਈ ਨਹੀਂਗਾ ਆਠ ਆਠਾ ਮਾਰਦੇ ਇਕੱਠ ਨੇ ਸਾਰੇ ਇਕੱਠੇ ਕਰ ਬੋਲੇ ਹੋਇਆ ਸਹੀ ਕਿਤਾ ਦੇਖੋ ਉਸ ਪੈਸੇ ਲਗਾ ਕੇ ਦੇਖਣਾ ਕਿ ਜਿਵੇਂ ਆਮ ਪਾਰਟੀ ਦਾ ਕੋਈ ਵਰਕਰ ਬੂਥਾਂ ਤੇ ਦਿਖਾਈ ਨਹੀਂ ਸੀ ਦਿੰਦਾ ਤੇ ਆਮ ਪਾਰਟੀ ਦੀ ਸਰਕਾਰ ਬਣ ਗਈ ਤਨਸ ਪਾਈ ਨੂੰ ਇੱਕ ਇਨਕਲਾਬ ਆਵੇਗਾ ਤੇ ਸ਼ਰੋਮਨੀ ਕਾਲੀਦਾਦੀ ਸਰਕਾਰ ਬਲੇ ਜਿਲੇ ਜਿਲੇ ਤੋਂ ਕਿੰਨੀਆਂ ਸੀਟਾਂ ਜਿਹੜੀਆਂ ਤੁਸੀਂ ਸੁਣੀ ਚ ਪਾ ਕੇ ਦੇਓਗੇ ਮੈਂ ਪਹਿਲਾਂ ਵੀ ਮੇਰੀ ਪ੍ਰਧਾਨਗੀ ਥਲੇ ਸਾਰਾ ਫਾਨਕੋਟ ਗੁਰਦਾਸਪੁਰ ਜ਼ਿਲ੍ਹਾ ਇੱਕ ਸੀ ਆਈ ਸਾਰੀਆਂ ਜਿੱਤਦੇ ਰਹੇ ਆ ਤੇ ਹੁਣ ਵੀ ਆਈ ਸਾਰੀਆਂ ਜਿੱਤ ਕੇ ਕਾਲੀਦਾਦੀ